ਇਹ ਸਵਾਲ ਮਰੀਜ਼ ਆਮ ਤੌਰ ਤੇ ਪੁੱਛ ਲੈਂਦੇ ਨੇ ਕਿ ਡਾਕਟਰ ਸਾਹਿਬ, ਦਵਾਈ ਕਦੋਂ ਲੈਣੀ ਚਾਹੀਦੀ ਹੋਮਿਓਪੈਥੀ ਦੀ, ਤੇ ਕੀ ਅਸੀਂ ਹੋਮਿਓਪੈਥਿਕ ਦੀ ਦਵਾਈ ਖਾਲੀ ਪੇਟ ਲੈ ਸਕਦੇ ਹਾਂ? ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਡਾਕਟਰ ਪਰਵਿੰਦਰ ਸਿੰਘ ਸੋਢੀ ਤੇ ਤੁਸੀਂ ਦੇਖ ਰਹੇ ਹੋ sodhi homoeopathic gyan। ਜਿਹੜੀ ਤਾਂ ਹੋਮਿਓਪੈਥਿਕ ਦੀ ਦਵਾਈ ਦੀ ਲੈਣ ਦੀ ਗੱਲ ਹੈ ਜੀ, ਉਹ ਅਸੀਂ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੇ ਖਾਣ ਤੋਂ ਅੱਧਾ ਘੰਟਾ ਬਾਅਦ ਵਿੱਚ ਲੈ ਸਕਦੇ ਹਾਂ। ਪਾਣੀ ਦਾ ਕੋਈ ਪਰਹੇਜ਼ ਨਹੀਂ ਜੀ, ਪਾਣੀ ਪੀਤਾ ਹੋਇਆ ਤਾਂ ਅਸੀਂ ਦਵਾਈ ਲੈ ਸਕਦੇ ਹਾਂ ਜੀ। ਦੂਜੀ ਗੱਲ ਰਹੀ ਵੀ ਦਵਾਈ ਖਾਲੀ ਪੇਟ ਲੈ ਸਕਦੇ ਹਾਂ, ਹਾਂਜੀ ਬਿਲਕੁਲ ਹੋਮਿਓਪੈਥਿਕ ਦੀ ਦਵਾਈ ਅਸੀਂ ਖਾਲੀ ਪੇਟ ਲੈ ਸਕਦੇ ਹਾਂ ਜੀ। ਇਸ ਦੇ ਪਿੱਛੇ ਤੁਹਾਨੂੰ ਮੈਂ ਕਾਰਨ ਦੱਸਦਾ ਜੀ। ਇੱਕ ਅੰਗਰੇਜ਼ੀ ਦਵਾਈ ਜਦੋਂ ਆਪਾਂ ਲੈਂਦੇ ਹਾਂ ਜੀ, ਅੰਗਰੇਜ਼ੀ ਗੋਲੀ ਲਈ ਪਾਣੀ ਨਾਲ, ਤਾਂ ਉਹ ਗੋਲੀ ਜਿਹੜੀ ਆਪਣੀ ਪੇਟ ਦੇ ਵਿੱਚ ਜਾਂਦੀ ਹੈ। ਪੇਟ ਵਿੱਚ ਜਾ ਕੇ ਉਹ ਗੋਲੀ ਦਾ ਪ੍ਰੋਸੈਸ ਹੁੰਦਾ ਜੀ, ਪੰਦਰਾਂ ਮਿੰਟ ਤੋਂ ਲੈ ਕੇ ਅੱਧੇ ਘੰਟੇ ਦੇ ਵਿੱਚ ਵਿੱਚ ਉਹ ਪੇਟ ਦੇ ਵਿੱਚ ਪਈ ਰਹਿੰਦੀ ਹੈ ਅਤੇ ਖੁਰਦੀ ਹੈ। ਉਸ ਤੋਂ ਬਾਅਦ ਉਹ ਬਲੱਡ ਦੇ ਵਿੱਚ ਜਾਂਦੀ ਹੈ। ਅੱਧਾ ਘੰਟਾ ਜਿਹੜੀ ਉਹ ਕੈਮੀਕਲ ਪੇਟ ਦੇ ਵਿੱਚ ਪਏ ਰਹਿੰਦੇ ਹੈ। ਅਗਰ ਸਾਡਾ ਪੇਟ ਖਾਲੀ ਹੈ ਤਾਂ ਚਾਂਸਸ ਹੋ ਸਕਦੇ ਹੈ ਕਿ ਸਾਨੂੰ ਤੇਜ਼ਾਬ ਬਣਨਾ ਸ਼ੁਰੂ ਹੋ ਜਾਵੇ। ਇਸੇ ਕਰਕੇ ਅੱਜ ਕੱਲ੍ਹ ਅੰਗਰੇਜ਼ੀ ਡਾਕਟਰ ਹਮੇਸ਼ਾ ਇੱਕ ਐਂਟੈਸਿਡ, ਤੇਜ਼ਾਬ ਨਾ ਬਣਨ ਦੀ ਗੋਲੀ ਵੀ ਤੁਹਾਨੂੰ ਨਾਲ ਦੇ ਹੀ ਦਿੰਦੇ ਨੇ। ਇਸ ਦੇ ਉਲਟ ਹੋਮਿਓਪੈਥਿਕ ਦਵਾਈ ਹੈ ਜਿਹੜੀ, ਉਹ ਅਸੀਂ ਜਦੋਂ ਲੈਂਦੇ ਹਾਂ ਗੋਲੀਆਂ ਦੇ ਰੂਪ ਵਿੱਚ, ਮਿੱਠੀਆਂ ਗੋਲੀਆਂ ਜਿਹਨੂੰ ਤੁਸੀਂ ਕਹਿ ਦਿੰਦੇ ਹੋ, ਉਹਦੇ ਉੱਤੇ ਦਵਾਈ ਪਾਈ ਹੁੰਦੀ ਹੈ ਜੀ। ਉਹ ਦਵਾਈ ਸਾਡੀ ਜਦੋਂ ਜੀਭ ਦੇ ਉੱਤੇ ਜਾਂਦੀ ਹੈ ਤਾਂ ਜੀਭ ਦੇ ਥੱਲੇ ਨਾੜਾਂ ਹੁੰਦੀਆਂ, ਉਹ ਨਾੜਾਂ ਦਵਾਈ ਨੂੰ ਖਿੱਚ ਕੇ ਲੈ ਜਾਂਦੀ ਹੈ ਜੀ। ਪੇਟ ਦਾ ਇਹਦੇ ਨਾਲ ਕੋਈ ਕੰਸਰਨ ਨਹੀਂ ਜੀ। ਇਸੇ ਕਰਕੇ ਕਹਿੰਦੇ ਆ ਜੀ ਵੀ ਜਿਹੜੀ ਹੋਮਿਓਪੈਥਿਕ ਦੀ ਦਵਾਈ ਹੈ ਉਹ ਅਸੀਂ ਖਾਲੀ ਪੇਟ ਵੀ ਲੈ ਸਕਦੇ ਹਾਂ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ। ਧੰਨਵਾਦ ਜੀ।